Chandigarh ਦੇ ਸਕੂਲਾਂ ਨੂੰ bomb threat ਮਿਲਿਆ। ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਸਕੂਲ ਖਾਲੀ ਕਰਾਏ ਗਏ। ਬੰਬ ਦੀ ਧਮਕੀ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਦਿਖਾਈ ਦਿੱਤਾ। ਧਮਕੀ ਮਿਲਣ ਤੋਂ ਬਾਅਦ ਸਟਾਫ ਤੇ ਬੱਚੇ ਘਰ ਭੇਜੇ ਗਏ। ਬਕਾਇਦਾ Chandigarh ਦੇ ਸਕੂਲਾਂ ਨੂੰ ਇਹ bomb threat ਮਿਲੇ। ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿਸ ਤਰੀਕੇ 26 ਜਨਵਰੀ ਤੋਂ ਪਹਿਲਾਂ Chandigarh ਦੇ ਵਿੱਚ Chandigarh ਦੇ 43 ਸੈਕਟਰ ਵਾਲੇ ਬੱਸ ਅੱਡੇ ਨੂੰ ਇਹ ਜੋ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਇਸੇ ਦੇ ਨਾਲ Chandigarh ਦੇ ਕੋਰਟ ਕੰਪਲੈਕਸਾਂ ਨੂੰ ਵੀ ਧਮਕੀਆਂ ਮਿਲੀਆਂ ਸੀ। ਦੂਜੇ ਪਾਸੇ ਨਜ਼ਰ ਮਾਰੀਏ ਤਾਂ Punjab ਦੇ ਵਿੱਚ ਵੀ ਇਸੇ ਤਰ੍ਹਾਂ ਸਕੂਲਾਂ ਨੂੰ, ਕੋਰਟ ਕੰਪਲੈਕਸਾਂ ਨੂੰ ਧਮਕੀਆਂ ਮਿਲ ਚੁੱਕੀਆਂ ਨੇ ਬੰਬ ਦੇ ਨਾਲ ਉਡਾਉਣ ਦੀਆਂ ਤੇ ਇਹ ਸਿਲਸਿਲਾ ਲੜੀਵਾਰ ਜਾਰੀ ਹੈ। ਇੱਕ ਵਾਰ ਫੇਰ Chandigarh ਦੇ ਸਕੂਲਾਂ ਨੂੰ ਇਹ ਧਮਕੀ ਮਿਲੀ ਹੈ। Chandigarh ਦੇ ਕਈ ਨਿੱਜੀ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਭਰੀ ਈਮੇਲ ਆਈ ਹੈ। ਇਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Chandigarh ਦੇ ਸੈਕਟਰ 25, ਸੈਕਟਰ 16, ਸੈਕਟਰ 35, ਸੈਕਟਰ 45 ਤੇ ਸੈਕਟਰ 19, ਇਹਨਾਂ ਸੈਕਟਰਾਂ ਦੇ ਵਿੱਚ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਤੇ ਤਸਵੀਰਾਂ ਦੇ ਵਿੱਚ ਸਾਫ਼ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਪੁਲਿਸ ਬਲ ਪਹੁੰਚ ਚੁੱਕੀ ਹੈ, ਬੰਬ ਨਿਰੋਧਕ ਦਸਤੇ ਪਹੁੰਚੇ, ਸਕੂਲਾਂ ਨੂੰ ਖਾਲੀ ਕਰਾਇਆ ਗਿਆ, ਫਾਇਰ ਬ੍ਰਿਗੇਡ ਉੱਥੇ ਮੌਕੇ ਤੇ ਪਹੁੰਚਦੀ ਹੈ। ਇਸੇ ਦੇ ਨਾਲ ਐਂਬੂਲੈਂਸ ਤੱਕ ਦਾ ਪ੍ਰਬੰਧ ਕੀਤਾ ਗਿਆ। Chandigarh smart city, beautiful city Chandigarh ਦੇ ਵਿੱਚ ਇਸ ਤਰੀਕੇ ਹੈ ਜੋ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਤਾਂ ਪ੍ਰਸ਼ਾਸਨ ਪੱਬਾਂ ਭਾਰ ਦਿਖਾਈ ਦਿੱਤਾ ਹੈ। ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣਿਆ, ਪਰ ਇਸੇ ਦੇ ਨਾਲ ਸਕੂਲ ਦੇ ਵਿੱਚ ਬੱਚੇ ਅਤੇ ਸਟਾਫ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ।
ਸਵੇਰੇ ਤਕਰੀਬਨ 8 ਵਜੇ ਦੇ ਕੋਲ ਸਾਡੇ ਕੋਲ ਕੰਟਰੋਲ ਰੂਮ ਤੇ ਕਾਲ ਆਈ ਸੀ। ਤਕਰੀਬਨ 4 ਸਕੂਲਾਂ ਨੇ ਸਵੇਰੇ ਸਾਨੂੰ 8 ਵਜੇ ਕਾਲ ਕਰਕੇ ਦੱਸਿਆ ਕਿ ਉਹਨਾਂ ਦੇ ਸਕੂਲ 'ਚ ਇੱਕ ਈਮੇਲ ਰਿਸੀਵ ਹੋਈ ਹੈ ਜਿਹਦੇ 'ਚ ਬੰਬ ਉਡਾਉਣ ਦੀ ਧਮਕੀ ਉੱਥੇ ਸਕੂਲ ਨੂੰ ਦਿੱਤੀ ਗਈ ਸੀ। ਇਸ ਤੋਂ ਬਾਅਦ ਸਾਨੂੰ ਕੁਝ ਹੋਰ ਸਕੂਲਾਂ ਤੋਂ ਕਾਲ ਆਈ ਹੈ ਤੇ ਹੁਣ ਤਕਰੀਬਨ 12 ਵਜੇ ਤੱਕ ਸਾਨੂੰ ਟੋਟਲ 26 ਸਕੂਲਾਂ ਤੋਂ ਕਾਲ ਆਈ ਹੈ ਜਿਹੜੀ ਐਵੇਂ ਦੀ ਈਮੇਲ ਜਿਹੜੀ ਉਹਨਾਂ ਨੂੰ ਰਿਸੀਵ ਹੋਈ ਹੈ। ਜਿਵੇਂ ਹੀ ਸਾਡੇ ਕੰਟਰੋਲ ਰੂਮ ਤੇ 112 ਤੇ ਕਾਲ ਆਈ ਹੈ, ਉਸ ਤੋਂ ਬਾਅਦ ਲੋਕਲ ਪੁਲਿਸ ਦੀ ਟੀਮਸ, ਉਹਦੇ ਨਾਲ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਤੇ ਨਾਲ ਹੀ ਬੰਬ ਡਿਸਪੋਜ਼ਲ ਸਕੁਆਡ ਦੀ Chandigarh police ਦੀ ਟੀਮਸ ਜਿਹੜੀਆਂ 24 ਘੰਟੇ ਹਾਜ਼ਰ ਰਹਿੰਦੀਆਂ, ਸਾਰਿਆਂ ਨੇ ਰਿਸਪੌਂਡ ਕੀਤਾ ਹੈ। ਹੁਣ ਤੱਕ ਤਕਰੀਬਨ 12 ਵਜੇ ਨੇ ਤੇ ਹੁਣ ਤੱਕ 10 ਸਕੂਲਾਂ 'ਚ ਅਸੀਂ ਐਂਟੀ ਸੈਬੋਟੇਜ ਚੈੱਕ ਕਰਾ ਕੇ BDS teams ਦੇ ਥਰੂ ਵਿਜ਼ੂਅਲ ਚੈੱਕ ਕਰਾ ਕੇ ਸਾਰਾ ਸੈਨੀਟਾਈਜ਼ ਕਰ ਦਿੱਤਾ ਸਕੂਲ ਨੂੰ ਤੇ ਸਾਰੇ 10 ਦੇ 10 ਸਕੂਲ ਸੇਫ ਹੈ। ਇਸ ਤੋਂ ਇਲਾਵਾ ਜਿੰਨੇ 16 ਸਕੂਲ ਹੈ ਉੱਥੇ ਐਜ਼ ਵੀ ਸਪੀਕ ਉੱਥੇ ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਤੇ ਥੋੜੀ ਦੇਰ 'ਚ ਹੀ ਉਹ ਵੀ ਅਸੀਂ ਜੋ ਵੀ ਰਿਪੋਰਟ ਹੋਏਗੀ ਤੁਹਾਨੂੰ ਅਸੀਂ ਅਪਡੇਟ ਇਹਦੇ ਬਾਰੇ ਕਰ ਦਾਂਗੇ। ਜਿਹੜੀ ਈਮੇਲ ਰਿਸੀਵ ਹੋਈ ਹੈ ਉਹ ਇੱਕ ਜੀਮੇਲ ਦੇ ਈਮੇਲ ਆਈਡੀ ਤੋਂ ਰਿਸੀਵ ਹੋਈ ਹੈ ਤੇ ਉਹਦੀ ਐਨਾਲਿਸਿਸ ਸਾਡੀ Chandigarh police ਦੀ ਸਾਈਬਰ ਟੀਮ ਕਰੰਟਲੀ ਕਰ ਰਹੀ ਹੈ ਤੇ ਇਹਦੇ ਮਾਮਲੇ 'ਚ ਇੱਕ ਮੁਕੱਦਮਾ FIR ਅਸੀਂ ਦਰਜ ਕਰ ਲਿੱਤੀ ਗਈ ਹੈ ਸੈਕਟਰ 17 ਥਾਣੇ 'ਚ। ਇਸ ਤੋਂ ਬਾਅਦ ਮੈਂ ਦੱਸਣਾ ਚਾਹਾਂਗੀ ਕਿ ਕੋਈ ਵੀ ਹਾਲੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਪੂਰੀ ਹੀ ਅਲਰਟਨੈਸ ਨਾਲ ਇਮੀਡੀਏਟਲੀ ਰਿਸਪੌਂਡ ਕਰਕੇ 10 ਸਕੂਲਾਂ ਦੀ ਚੈਕਿੰਗ ਕਰ ਲਿੱਤੀ ਗਈ ਹੈ ਤੇ ਉਹਨੂੰ ਸੈਨੀਟਾਈਜ਼ ਕਰ ਦਿੱਤਾ ਗਿਆ ਹੈ। ਸਾਰੇ ਪਬਲਿਕ ਨੂੰ ਅਪੀਲ ਹੈ ਤੇ ਪੇਰੈਂਟਸ ਨੂੰ ਵੀ ਅਪੀਲ ਹੈ ਕਿ ਪੈਨਿਕ ਨਾ ਕਰਨ ਤੇ ਜੋ ਵੀ ਕੋਈ ਅਪਡੇਟ ਹੋਏਗੀ ਅਸੀਂ ਜਨਰਲ ਪਬਲਿਕ ਨਾਲ ਫਾਰਮਲ ਚੈਨਲਸ ਦੇ ਥਰੂ ਸ਼ੇਅਰ ਕਰਾਂਗੇ।
ਮੈਮ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਗਾ ਕਿ ਜਿਹੜੀ ਮੇਲ ਹੈ ਕਿੱਥੋਂ ਆਈ ਹੈ? ਕੋਈ ਸਾਈਬਰ ਸੈੱਲ ਤੁਹਾਡਾ ਜਿਹੜਾ IT department ਹੈ ਕੁਝ ਕੰਮ ਕਰ ਰਿਹਾ ਹੈ?
ਮੈਂ ਤੁਹਾਨੂੰ ਪਹਿਲੇ ਅਪਡੇਟ ਕਰਤਾ ਕਿ ਜਿਹੜੀ ਈਮੇਲ ਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜਿਵੇਂ ਹੀ ਕੋਈ ਅਪਡੇਟ ਹੋਏਗੀ ਇਸ ਤੋਂ ਇਲਾਵਾ ਜਿੰਨਾ ਮੈਂ ਹੁਣ ਦੱਸਿਆ ਉਹ ਤੁਹਾਨੂੰ ਅਸੀਂ ਜਲਦੀ ਦੇ ਦਾਂਗੇ।
ਮੇਲ ਦੇ ਨਾਮ ਕਿਹਦੇ ਨਾਮ ਤੋਂ ਆਈ ਸੀਗੀ ਕੁਝ?
स्कूलों का ही जिक्र है या प्रधानमंत्री जिस तरीके से पहुंच रहे हैं, Punjab आने वाले हैं, क्या उसका भी जिक्र किया गया है?
ਈਮੇਲ ਜਿਹੜੀ ਐਡਰੈਸ ਕੀਤੀ ਗਈ ਹੈ, ਉਹ ਸਕੂਲਸ ਨੂੰ ਐਡਰੈਸ ਕੀਤੀ ਗਈ ਹੈ ਤੇ ਉਹਦੇ 'ਚ ਕੁਝ ਹੋਰ ਵੀ ਡਿਟੇਲਸ ਹੈ ਈਮੇਲ 'ਚ, ਜਿਹੜੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਜ਼ਰੀਏ ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ।
मैम, स्कूलों में सजेशन है स्कूल्स के लिए, अगर कोई ऐसी ईमेल आए या कोई थ्रेट आए तो क्या करें?
अभी अभी हम एक प्रोसीजर हम फॉर्म कर रहे हैं और सारे स्कूल्स को इन्फॉर्म कर देंगे। अभी तक एडमिनिस्ट्रेशन की तरफ से यही है, जिन स्कूल्स ने अपनी तरफ से वॉलंटरली छुट्टी कर दी है, वो बच्चे चले गए हैं। अगर कोई पेरेंट्स अपने बच्चों को पिक करना चाहते हैं, वो जा रहे हैं। बाकी के स्कूल जहाँ पे थ्रेट कॉल नहीं है, वो पीसफुली रन हो रहे हैं, अभी भी चल रहे हैं और अपने नॉर्मल टाइम तक चलेंगे।
ਮੇਲ ਦੇ ਵਿੱਚ Report करने के लिए मैम, अगर नेक्स्ट टाइम कोई ऐसी थ्रेट आए या कुछ आए?
112 ਤੇ ਕਾਲ ਕਰਨ ਇਮੀਡੀਏਟਲੀ। ਕੋਈ ਵੀ ਇਸ ਤਰ੍ਹਾਂ ਦੀ ਥ੍ਰੈਟ ਕਾਲ ਆਉਂਦੀ ਹੈ, 112 is the emergency helpline number, ਜਿਹਦੇ ਨਾਲ ਸਾਰੀ ਹੀ ਸਾਡੀ ਟੀਮ ਐਕਟੀਵੇਟ ਹੋ ਜਾਂਦੀ ਹੈ। ਤਾਂ ਕੋਈ ਵੀ ਕਾਲ ਆਉਂਦੀ ਹੈ, 112 ਤੇ ਸਾਨੂੰ ਅਪਡੇਟ ਕਰਕੇ ਦੱਸਿਆ ਜਾਵੇ।
ਮੈਮ, ਵਰਡਿੰਗ ਕੀ ਸੀ ਕਿ ਮੇਲ ਦੇ ਵਿੱਚ ਲਿਖਿਆ ਕੀ ਹੋਇਆ ਸੀ?
ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਹੁਣੇ ਤੁਹਾਨੂੰ ਸ਼ੇਅਰ ਕਰ ਦਾਂਗੇ। ਈਮੇਲ ਦੀ ਤੁਹਾਨੂੰ ਕਾਪੀ ਅਸੀਂ ਦੇ ਦਾਂਗੇ। ਜਿੰਨਾ ਕੁ ਵੀ ਅਸੀਂ ਸ਼ੇਅਰ ਕਰ ਸਕਦੇ, details will be shared with
ਬੱਚਿਆਂ ਨੂੰ ਛੁੱਟੀਆਂ ਰਹਿਣਗੀਆਂ
स्कूलों को ही बंद करने के आदेश हैं फिलहाल?
अभी हमने 10 स्कूलों को भी बंद नहीं किया है मैडम। एज I told, 10 स्कूलों को चेक कर दिया है, सैनिटाइज कर दिया है और सारा कुछ ठीक पाया गया है और वहाँ पे कोई कुछ भी नहीं मिला है।
ਪੀਐਮ ਦੀ ਵਿਜ਼ਿਟ ਨੂੰ ਮੈਂਸ਼ਨ ਕੀਤਾ ਗਿਆ 1 ਫਰਵਰੀ ਵਾਲੀ।
ਉਹਦੇ ਚ ਜੀ ਤੁਹਾਨੂੰ ਅਸੀਂ ਡਿਟੇਲਸ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ, ਉਹਦੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ।
ਵਿਦਿਆਰਥੀ ਆ ਪਾਣਗੇ ਸਕੂਲ ਚ ਮੈਮ?
ਠੀਕ ਹੈ ਜੀ, thank you. Hindi ਚ ਕਰ ਲਓ ਨਾ ਹੁਣ।